ਚਾਦਰ ਦੇਸ਼ ਦੀ ਚੋਰਾਂ ਨੂੰ ਫੜਾ ਰੱਖੀ ਐ, ਸ਼ੱਕ ਆਪਾਂ ਇੱਕ ਦੂਜੇ ਤੇ ਕਰੀ ਜਾਂਦੇ ਆ। ਇੱਧਰ ਨੂੰ ਮੂੰਹ ਕਰ ਲਓ, ਇੱਧਰ ਨੂੰ ਕਰ ਲਓ, ਤਾਣ ਲਓ ਲੋਕਾਂ ਤੇ, ਆਪਦਿਆਂ ਤੇ ਤਾਣ ਲਓ। ਇਹੀ ਦੁੱਖ ਹੈ ਬਸ। ਇਹ ਹਊਆ ਕੱਢਣਾ ਲੋਕਾਂ ਦੇ ਦਿਲ ਚੋਂ ਵੀ ਐਮਪੀ ਆਇਆ, ਮੁੱਖ ਮੰਤਰੀ ਆਇਆ। ਮੈਂ ਆਪ ਆਪਦੇ ਪਿੰਡ ਦੇਖਿਆ, ਕੋਈ ਆਉਂਦਾ ਲੀਡਰ, ਮੈਂ ਵੀ ਛੋਟਾ ਬੱਚਾ ਸੀ, ਚਲੋ ਮੈਂ ਵੀ ਚਲਾ ਜਾਂਦਾ, ਐਂ ਲੋਕ ਐਂ ਬੈਠੇ ਹੱਥ ਬੰਨੀ। ਜੇ ਕੋਈ ਬੋਲਣ ਦੀ ਹਿੰਮਤ ਕਰਦਾ, ਦੂਜਾ ਚੁੱਪ ਕਰਾਇਆ, ਚੁੱਪ ਕਰ ਜਾ, ਐਮਪੀ ਹੈ, ਪਰਚਾ ਹੋ ਜੂ। ਇੱਕ ਦੂਜੇ ਤੋਂ ਹੀ ਡਰੀ ਜਾਂਦੇ ਆ, ਲੀਡਰਾਂ ਤੋਂ ਡਰੀ ਜਾਂਦੇ ਆ। ਇਹ ਜਿਹੜੀ ਅੰਦਰ ਗੁਲਾਮੀ ਹੈ ਨਾ, ਇਹ ਕੱਢਣੀ ਪਊਗੀ। ਕਿਸੇ ਨਾ ਕਿਸੇ ਨੂੰ ਤਾਂ ਇਹ ਬੀਂਡੀ ਫੜਨੀ ਪੈਣੀ ਹੈ, ਕਿਸੇ ਨਾ ਕਿਸੇ ਨੂੰ ਤਾਂ ਅੱਗੇ ਲੱਗਣਾ ਪੈਣਾ। ਮੈਂ ਲੱਗਣ ਨੂੰ ਤਿਆਰ ਹਾਂ ਇਸ ਗੱਲ 'ਚ, ਚਾਹੇ ਮੈਨੂੰ ਗਾਲਾਂ ਕੱਢ ਲਿਓ, ਕੋਈ ਗੱਲ ਨਹੀਂ। ਪਹਿਲਾਂ ਵੀ ਬਹੁਤ ਸਾਰੇ ਲੋਕਾਂ ਦਾ ਝਾਕਾ ਖੁੱਲਿਆ ਕਿ ਬੋਲਦੇ ਹੀ ਨਹੀਂ ਸੀਗੇ। ਸਵਾਲ ਕਰੋ, ਮੈਨੂੰ ਵੀ ਸਵਾਲ ਕਰਦੇ ਨੇ, ਕਰ ਲੈਣ, ਕੋਈ ਗੱਲ ਨਹੀਂ, Democracy ਹੈ। निकाल लाया हूं एक पंछी को पिंजरे से, निकाल लाया हूं एक पंछी को पिंजरे से, अब उस पंछी के दिल से पिंजरा निकालना है। ਇਹ ਜਿਹੜੇ ਪਿੰਜਰੇ ਅੰਦਰ ਰੱਖੀ ਫਿਰਦੇ ਨਾ ਗੁਲਾਮੀ ਦੇ, ਨ ਕੱਢਣੇ ਨੇ ਇਹ।